ਭੱਠੀਆਂ ਪੁੱਠੀਆਂ ਤਿਆਰ ਨੇ, ਹਲਵਾਈ ਪਹੁੰਚ ਚੁੱਕੇ ਨੇ, ਹਲਵਾਈਆਂ ਨਾਲ ਵੀ ਕਰਾਵਾਂਗੇ ਗੱਲਬਾਤ ਤੁਹਾਡੀ। ਚੱਕੋ ਮਿੱਤਰੋ, ਸਮਾਨ ਆ ਗਿਆ ਆਪਣਾ ਸਾਰਾ। ਓਕੇ ਰਿਪੋਰਟ ਆ, ਢੱਕਣ ਚਾਰ ਹੋ ਗਏ।
ਉਹ ਦੇਗੇ ਨਾਲ ਹੀ ਰੱਖ ਲੈ।
ਉਹ ਲੋੜ ਪੈ ਜਾਂਦੀ ਹੈ ਜੋਰਾਂ ਦੇ। ਇੱਧਰ ਸਾਡੇ ਪਿਰਤੀ ਬਾਬਾ ਜੀ ਕਮਾਲਾਂ ਹੀ ਕਰ ਰਹੇ ਨੇ। ਇਹਨੂੰ ਕਹਿੰਦੇ ਆ ਵੀ ਸਹੀ ਰਾਹ ਮੁੜਿਆ, ਸਹੀ ਰਾਹ ਮੁੜਿਆ।
ਮੁੜਿਆ ਬ్రో।
ਹੈਂ?
ਮੁੜਿਆ ਆਪਾਂ।
ਹਾਂ, ਵਧੀਆ ਨਾ ਜ਼ਿੰਦਗੀ ਬਦਲ ਦੂ ਤੇਰੀ।
ਉਹ ਪੈਰਾਸ਼ੂਟ ਦਿਖਾ ਉੱਡਦਾ।
ਹਾਂ
ਹੁੰਦਾ ਜੀ।
ਹਾਂ, ਮਨਿੰਦਰ ਨੇ ਕੱਖ ਵੜਾਇਆ, ਨਾਲੇ ਆਹ ਆ ਵੀ ਦਿਖਾ ਦੇ ਉਂਗਲ ਜੀ,
ਉਂਗਲ ਵਢਾ ਲਈ।
ਨਾਲੇ ਉਂਗਲ ਤੇ ਦਾਤੀ ਮਰਵਾ ਲਈ। ਸੀਪੂ, ਕਿੱਥੇ ਫੜਾਉਂਗੇ ਖਾਣਾ ਫਿਰ?
ਹਾਂਜੀ।
ਖਾਣਾ ਕਿੱਥੇ ਖਵਾਉਂਗੇ ਸਾਨੂੰ?
ਖਾਲਸਾ ਜੀ, ਜਿੱਥੇ ਤੁਸੀਂ ਕਹੋ।
ਹਾਂ, ਹਨੇਰਾ ਹੋ ਗਿਆ ਮਿੱਤਰੋ ਬਸ। ਜਗਮਗ ਜਗਮਗ ਹੁੰਦੀ।
ਜਗਮਗ ਜਗਮਗ ਹੀ ਕਰਦਾ ਇਹ ਕਿਹੜਾ ਦਿਨ ਭਾਈ ਰੋਜ਼ ਰੋਜ਼ ਆਉਂਦੇ ਨੇ।
ਉਹ ਰੋਟਾਂ ਨੂੰ ਫੋਨ ਕਰੀ, ਕਿੱਥੇ ਰਹਿ ਗਏ ਉਹ?
ਆਏ ਹਾਏ ਹਾਏ ਹਾਏ,
ਘਰੇ ਵਗ ਗਿਆ ਯਾਰ। ਇਹ ਤਾਂ ਹੁਣ ਦੇਖੀ 10 ਦਿਨ ਪਹਿਲਾਂ ਪਾਤੀ, 10 ਦਿਨ ਮਗਰੋਂ ਲਾਹਾਂਗੇ।
ਕਰੀ ਮਣੀ ਫੋਨ, ਪੁੱਛ ਲਾ।
ਆਏ ਹਾਏ ਹਾਏ ਹਾਏ।
Welcome to my vlog, ਤੁਹਾਡਾ ਸਵਾਗਤ ਆ ਆਪਣੇ ਵਲੌਗ 'ਚ। ਅੱਜ ਆਪਣੇ ਵਲੌਗ ਦਾ 391ਵਾਂ ਦਿਨ ਮਿੱਤਰੋ। ਚੱਲੇ ਆਂ ਜੀ ਰਨਿੰਗ ਤੇ।
ਹਾਂਜੀ doctor Sahib, okay report.
Okay report ਮਿੱਤਰੋ। ਜੈਕੂ ਵੀ ਭੌਂਕ ਚੰਦ ਫੇਰ ਅੱਜ ਫੇਰ ਰਾਤਾਂ ਲੰਘ ਜਾਣਗੀਆਂ ਸਮਾਂ ਬਸ। ਆ ਗਿਆ ਮਿੱਤਰੋ ਆਪਣਾ ਟਾਰਗੇਟ ਫਿਰ। ਆਏ ਆ ਵੀਰੇ ਮਾਹੌਲ ਯਾਰ ਸਵੇਰੇ। ਹੁਣ ਅੱਜ ਦਾ ਮਾਹੌਲ ਦੱਸਦੇ ਆ ਤੁਹਾਨੂੰ। ਅੱਜ ਤੇਲ ਤੂਲ ਜੀ ਹੁਣ ਕੱਲ ਦੀ ਹੈ ਨਹੀਂ ਧੁੰਦ ਜੀ ਵੀ, ਓਕੇ ਰਿਪੋਰਟ ਹੀ ਹੁੰਦਾ ਬਸ। ਹੁਣ ਗਈ ਠੰਡ ਤਾਂ। ਸੋ ਤੁਸੀਂ ਵੀ ਮੇਰਾ ਵੀਰ ਰਜਾਈਆਂ ਛੱਡੋ, ਨਿਕਲੋ ਰਜਾਈਆਂ ਚੋਂ, ਠੀਕ ਆ। ਦੇਖਿਆ ਕਰੋ ਸਵੇਰੇ ਉੱਠਿਆ ਕਰੋ ਸੁਨੇਹਾ ਮਾੜਾ ਜਿਹਾ, ਬਹੁਤ ਟਾਈਮ ਪੈ ਗਿਆ ਆਪਾਂ। ਬਸ ਇਹੀ ਹੈ ਵੀ ਮਾਰਿਆ ਕਰੋ ਗੇੜਾ, ਆਇਆ ਕਰੋ ਯਾਰ ਗੇੜਾ ਜਿਹਾ ਕੱਢਣ, ਫਿਰ ਚੱਲੀਏ ਦੁਬਾਰੇ ਐਕਸਰਸਾਈਜ਼ਾਂ ਤੇ ਹੈ।
ਸੋਹਣਾ ਮਾਹੌਲ ਆ, ਸੋਹਣਾ ਮਾਹੌਲ ਆ।
ਸੋਹਣਾ ਮਾਹੌਲ ਆ ਪੂਰਾ, ਕਿਆ ਬਾਤ ਆ, ਬਾਣੀ ਕੰਨਾਂ 'ਚ ਪੈਂਦੀ ਹੈ, ਠੀਕ ਹੈ। ਓਕੇ ਰਿਪੋਰਟ ਹੀ ਹੈ ਯਾਰ ਵੀ ਇਹਦੇ ਲਈ ਤਾਂ ਤੁਹਾਨੂੰ ਜਾਗਣਾ ਹੀ ਪਊ, ਉੱਠਣਾ ਪਊ, ਹਨਾ, ਠੀਕ ਹੈ ਨਾ। ਤਾਂ ਇਹੀ ਗੱਲਬਾਤ ਆ ਮਿੱਤਰੋ, ਆਇਆ ਕਰੋ। ਓਕੇ ਜੀ।
ਮਹਾਰਾਜ ਦੇ ਵਿੱਚ ਹੀ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਹੈ। ਹੁਣ ਤੱਕ ਜਿੰਨੇ ਵਰ, ਜਿੰਨੇ ਕਿਤਾਬ ਦਸਾਂ ਗੁਰੂਆਂ ਨੂੰ ਮਿਲੇ ਸੀਗੇ, ਉਹ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਲੇ ਨੇ।
ਚੰਗਾ ਜੀ ਡਾਕਟਰ ਜੀ, ਓਕੇ ਜੀ। ਹਾਂ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਫਿਰ ਕੜਾਹੀ ਵਾਲਿਆਂ ਦੇ। ਇੱਥੇ ਚੱਲੀ ਆ ਮਨੀ ਕੇ ਕੜਾਹੀ। ਭੱਠੀਆਂ ਪੁੱਠੀਆਂ ਤਿਆਰ ਨੇ, ਹਲਵਾਈ ਪਹੁੰਚ ਚੁੱਕੇ ਨੇ, ਹਲਵਾਈਆਂ ਨਾਲ ਵੀ ਕਰਾਵਾਂਗੇ ਗੱਲਬਾਤ ਤੁਹਾਡੀ। ਉਧਰ ਸਾਡੀਆਂ ਬੁੜੀਆਂ ਰੋਟੀ ਟੁੱਕ ਦਾ ਵੀ ਹੋ ਰਿਹਾ। ਇੱਧਰ ਸਾਡੇ ਲਾੜਾ ਜੀ ਤਾਰ ਚੱਲ ਰਹੇ ਨੇ। ਹਾਂ ਵੀ ਮਿੱਤਰੋ, ਫਿਰ ਚੱਲੇ ਹਾਂ ਅਸੀਂ ਬੇਲ ਲੈਣ। ਹਾਂਜੀ ਸੀਪੂ ਜੀ, ਟਾਈਮ ਹੋ ਜੀ।
ਹਾਂ ਜੀ। ਹਾਂ ਜੀ, ਲੋਟ ਆ ਜੀ। ਹੁਣ ਆਪਾਂ ਬੇਲ ਲੈਣ ਚੱਲੇ ਆ ਜੀ। ਪਹਿਲਾਂ ਦੁੱਧ ਦੱਧ ਲੈ ਕੇ ਆਏ ਆ।
ਹਾਂ, ਪੂਰਾ ਬਿਜ਼ੀ ਚੱਲੀ ਜਾਂਦਾ ਬਾਈ ਕੰਮ ਦਾ। ਹੁਣ ਉਦੋਂ ਗਾਹਾਂ ਜੀ ਐਤਕੀ ਅਸੀਂ ਹਨਾ
ਹੋਰ ਜੀ, ਜਮਾਂ ਜੀ ਜਮਾਂ, ਕੰਮ ਹੀ ਬਹੁਤ ਆ ਬਿਜੀ ਆ, ਬਸ ਪੁੱਛਣਾ।
ਐਤਕੀ ਸਾਡੀ ਭਾਈ ਤੇ ਦੋ ਵੋਟਾਂ ਵੱਧ ਗਈਆਂ ਬਾਈ, ਦੋ ਵੋਟਾਂ ਨਵੀਆਂ ਹੈਂ।
ਹੋਰ ਪਰਮਾਤਮਾ ਦੀ ਕਿਰਪਾ ਨਾਲ ਗਾਹਾਂ ਨੂੰ ਦੋ ਹੋਰ ਵੱਧ ਜਾਣ।
ਹਾਂ, ਫਿਰ ਪਹੁੰਚ ਗਏ ਸੀ ਆਪਾਂ ਸੀਪੇ ਕੇ। ਇੱਥੇ ਚੱਕਣੀ ਸੀ ਬੇਲ ਜੀ ਭੋਲੂ ਚਾਚੇ ਕਿਉਂ, ਇਹਨਾਂ ਦੇ ਵਿਆਹ 'ਚ ਲੰਘ ਕੇ ਗਿਆ ਤਾਂ ਕਰਕੇ। ਚੱਕ ਸਮਾਨ ਹੋ ਗਿਆ ਸਾਰਾ ਆਪਣਾ, ਜਿਹੜਾ ਰਹਿ ਗਿਆ ਮਾੜਾ ਮੋਟਾ। ਕੱਲਾ ਭੱਠੀ ਰਹਿ ਗਈ, ਇੱਕ ਹੋਰ ਰਹਿ ਗਿਆ, ਪਰਾਂਤ ਰਹਿ ਗਈ ਇੱਕ। ਹਾਂ ਵੀ ਲੋਟ ਹੈ ਯਾਰ ਹੈ ਮੇਰਾ ਪੂਰਾ ਓਕੇ ਰਿਪੋਰਟ ਆ ਵੀਰੇ, ਇਹ ਗੁੱਡ ਬੰਦਾ ਸਾਡਾ, ਕਿਆ ਬਾਤ ਹੀ ਹੈ ਯਾਰ। ਹੋਰ ਠੀਕ ਹੈ? ਸਕੂਲ ਨਹੀਂ ਗਿਆ ਅੱਜ ਫਿਰ?
ਉਹ ਤਾਂ ਮੇਰੇ ਪਹਿਲਾਂ ਤੇਜ਼ਾਬ ਦਾ ਬਣਿਆ ਪਿਆ ਸੀਗਾ ਫਿਰ।
ਹਾਂ।
ਨਹੀਂ, ਹਜੇ ਵੀ ਥੋੜਾ ਥੋੜਾ ਹੋਈ ਜਾਂਦਾ।
ਹਾਂ।
ਤੇ ਫਿਰ ਮੰਮੀ ਕਹਿੰਦੀ ਤੂੰ ਜਾ ਨਾ।
ਅੱਛਾ, ਵਿਆਹ ਕਰਕੇ ਛੁੱਟੀ ਮਾਰ ਲਈ ਮੈਨੂੰ ਲੱਗਦਾ।
ਨਾ ਨਾ।
ਹਾਂ।
ਉਹੀ ਮਾਰ ਲਈ।
ਉਹੀ ਮੱਚ ਜਾਂਦੀਆਂ ਹੁੰਦੀਆਂ ਮਿੱਤਰੋ, ਸਾਡੇ ਬੱਚੇ ਤਾਂ ਫਿਰ ਮਾਰ ਲੈਂਦੇ ਨੇ ਛੁੱਟੀ ਜਦੋਂ ਮਨ ਜਾ ਕਰੇ। ਹੋਰ ਕਿੰਨਾ ਕਿੰਨਾ ਦੇ ਮਾਰ ਲੈਂਦੇ ਨੇ ਉਹ ਵੀ ਦੱਸਿਓ। ਹੋਰ ਲੋਟ ਹੈ?
ਹਾਂ, ਮਤਲਬ ਮੇਰਾ ਢਿੱਡ ਜਿਹਾ ਵੀ ਦੁਖੀ ਜਾਂਦਾ, ਮਤਲਬ ਹੁਣ ਪਹਿਲਾਂ ਤੇਜ਼ਾਬ ਜਿਹਾ ਬਣਿਆ ਸੀਗਾ।
ਹਾਂ, ਪਹਿਲਾਂ ਤੇਜ਼ਾਬ ਦਾ ਢਿੱਡ ਜਾ ਤਾਂ ਕਰਕੇ ਮਾਰ ਲਈ ਛੁੱਟੀ ਮਿੱਤਰੋ, ਤੁਹਾਨੂੰ ਜਮਾ ਸਪਸ਼ਟ ਸ਼ਬਦਾਂ 'ਚ ਦੱਸਤਾ। ਇੱਧਰ ਸਾਡੇ ਬੰਦੇ ਸਮਾਨ ਦੀ ਤਿਆਰੀ ਕਰ ਰਹੇ ਨੇ, ਬਸ ਦੋ ਚਾਰ ਕੁ ਸਮਾਨ ਰਹਿ ਗਏ ਸਾਡੇ, ਬਾਕੀ ਦਾ ਧਰ ਲਿਆ ਸੀ ਸਾਰਾ। ਹਨਾ ਰੋਟੇ, ਕੀ ਕੀ ਰਹਿ ਗਿਆ?
ਬਸ ਵੱਡੀ ਤਿੰਨ ਤਿੰਨ ਵਾਲੀ ਭੱਠੀ ਰਹਿ ਗਈ।
ਤਿੰਨ ਵਾਲੀ ਭੱਠੀ ਰਹਿ ਗਈ ਜੀ, ਇੱਕ ਸਾਡੇ ਉਹ ਰਹਿ ਗਿਆ, ਉਹ ਪਰਾਂਤਾਂ ਜਿਹੀਆਂ ਵੀ ਰਹਿ ਗਈਆਂ, ਰਸਗੁੱਲੇ ਗੁਲਾਬ ਜਾਮਣ ਰੱਖਣ ਨੂੰ ਹਨਾ। ਉਧਰ ਸਾਡੇ ਬੰਦੇ ਜੀ ਇਹੀ ਟੌਪਿਕ ਤੇ ਗੱਲਾਂ ਚੱਲਦੀਆਂ ਨੇ। ਗੱਗੂ ਕੋਲੇ ਸਾਡੇ ਕੋਲੇ ਕਾਪੀ ਪੈਨ ਮੁਖਤਿਆਰੀ ਇਹਦੇ ਕੋਲੇ ਆ।
ਤੂੰ ਮੇਨ ਬੰਦਾ। ਬਸ ਹਲਵਾਈ ਆਹੀ ਕੁਛ ਸੀ, ਠੀਕ ਆ।
ਬਸ ਇਹੀ ਸਰਜੂ ਹੁਣ, ਬਸ ਕਹਿੰਦਾ ਸਰਜੂ ਯਾਰ। ਚੱਕੋ ਮਿੱਤਰੋ, ਸਮਾਨ ਆ ਗਿਆ ਆਪਣਾ ਸਾਰਾ। ਓਕੇ ਰਿਪੋਰਟ ਆ, ਢੱਕਣ ਚਾਰ ਹੋ ਗਏ।
ਉਹ ਦੇਗੇ ਨਾਲ ਹੀ ਰੱਖ ਲੈ।
ਇੱਕ ਦੇਖੇ ਰੱਖ ਲੈ ਤੈਨੂੰ।
ਉਹ ਲੋੜ ਪੈ ਜਾਂਦੀ ਹੈ।
ਦੇਖੇ ਕਿੱਥੇ ਨੇ ਤੇ ਤੱਕ ਉੱਥੇ ਪਿਆ ਤੂੰ ਕਿਹੜਾ ਨਾਲ ਕਹਿੰਦਾ ਮਾਂਜੇ ਨੇ ਭਾਂਡੇ ਜੀ।
ਤਿੰਨ ਨੇ ਦੇਗੇ, ਤਿੰਨ ਨੇ ਜੀ ਦੇਗੇ।
ਤਿੰਨ ਨੇ ਤਿੰਨ। ਹੁਣ ਫੋਟੋ ਖਿੱਚ ਲਈ ਸੀ ਫਿਰ ਲੈ ਜਾ।
ਉਹ ਦੇਖੇ ਤਾਂ ਤਿੰਨ ਹੀ ਹੋਣਗੇ, ਦੇਖੀ ਪਰਚੀ ਤੇਰੀ ਤੇ।
ਚੱਲ ਤੂੰ ਘੇਰ ਦੇ।
ਉਹ ਦੇਗੇ ਚਾਰ ਤਾਂ ਹੈਗੇ ਨੇ ਯਾਰ, ਹੈਗੇ ਨੇ ਚਾਰ ਯਾਰ।
ਕਿੱਥੇ ਨੇ ਦੇਗੇ ਚਾਰ?
ਇੱਕ ਆ ਸੀ, ਆ ਸੀ, ਆ ਸੀ, ਆ ਸੀ।
ਚਾਰ ਹੋ ਗਏ ਬਾਈ।
ਹਾਂ।
ਆ ਫੜੋ ਫਿਰ। ਲੈ ਕੇ ਗੱਗੂ, ਉਹ ਲੈ ਕੇ ਗੱਗੂ ਤੇ ਤੂੰ ਆੜ੍ਹਤੀ ਬੰਦਾ ਗਲਤੀ ਆ ਯਾਰ, ਤੂੰ ਬੰਦਾ ਗਲਤੀ ਆ, ਤੂੰ ਇਹ ਗੱਲਾਂ ਕੀ ਹੈ?
ਹੋਰ ਯਾਰ, ਹੋਰ ਚਾਰ ਲਿਖ ਦੋ ਜੀ, ਚਾਰ ਹੋ ਗਏ।
ਚਾਰ ਲਿਖ ਭਾਈ।
ਹੋ ਗਏ ਜੀ, ਹੋ ਗਏ ਜੀ, ਜਾਦੀ ਜੀ ਹੋ ਗਏ।
ਮਾੜਾ ਆਡਾ ਕੀ ਕਰੀਏ।
ਟੱਬ ਵੀ ਹੋ ਗਏ ਦੋ। ਹਾਂ, ਆਪਾਂ ਦੇਖਿਆ
ਪਰਚੀ ਦਾ ਕੁਛ ਨਹੀਂ ਦਿਖਾ ਦੇ ਆ।
ਤੇ ਮਿੱਤਰੋ ਘਰ ਵਾਸਤੇ ਇੱਥੇ ਆ ਕੇ ਲਾਉਨੇ ਆ ਹੁਣ। ਉਧਰ ਗੱਡੀ ਅੜਾਈ ਖੜਾ ਇੱਕ ਮੂਹਰੇ, ਦੇਖਦੇ ਆ ਬਣਾਉਣੇ ਆ ਪ੍ਰੋਗਰਾਮ ਇੱਥੇ ਆ ਕੇ, ਬਸ ਲਾਉਨੇ ਆ ਤੁਹਾਨੂੰ, ਲਾਉਂਦੇ ਦਿਖਾਵਾਂਗੇ ਹੁਣ। ਵਾਰੀ ਵਾਰੀ ਫੋਨ ਜਾ ਕੱਢਣਾ ਸਾਨੂੰ ਔਖ ਆਉਂਦੀ ਆ ਥੋੜੀ ਹੈ।
ਹੋਰ ਜੀ ਮੂੰਹ ਤਾਂ ਸਾਡੇ ਅੱਜ ਹੋਰ ਹੀ ਹੋਏ ਪਏ ਨੇ।
ਸਹੀ ਗੱਲ ਆ।
ਉਹ ਦੇਖੋ ਗੱਗੂ ਦਾ ਦੇਖੋ ਜੀ, ਦਿਖਾਓ।
ਨਾ ਓਕੇ ਰਿਪੋਰਟ ਪੂਰੇ।
ਓਕੇ ਜੀ।
ਮਿੱਤਰੋ ਚੱਲ ਪਿਆ ਫਿਰ ਕੜਾਈ ਦਾ ਵੀ ਕੰਮ ਜੋਰਾਂ ਤੇ। ਇੱਧਰ ਸਾਡੇ ਪਿਰਤੀ ਬਾਬਾ ਜੀ ਕਮਾਲਾਂ ਹੀ ਕਰ ਰਹੇ ਨੇ ਪੂਰਾ। ਲੱਗ ਗਿਆ ਬਾਈ ਆਹ ਕੱਢਣ ਹੁਣ, ਲੱਡੂ ਵੀ ਤਿਆਰ ਆ। ਇਧਰ ਆ ਮਟਰ ਮੁਟਰ ਜੇ ਬਣ ਰਹੇ ਨੇ, ਉਧਰ ਪਾਟੀਆਂ ਬੁੜੀਆਂ ਵੀ ਤਿਆਰ ਆ, ਰੋਟੀ ਟੋਕਾ।
ਬਾਕੀ ਸਾਡੇ ਬੰਦੇ ਬਾਹਰੇ ਰੌਣਕ ਲਾਈ ਬੈਠੇ ਨੇ, ਬਾਹਰੇ ਚੱਲ ਰਹੀਆਂ ਨੇ ਗੱਲਾਂ ਬਾਤਾਂ। ਓਕੇ ਰਿਪੋਰਟ ਹੈ। ਹੁਣ ਚੱਲੇ ਸੀ ਮਿੱਤਰੋ ਆਪਣੇ ਪੇਸ਼ੈਂਟ ਨੂੰ ਹੋ ਗਏ ਜੀ 10 ਦਿਨ, ਉਹਨੂੰ ਦਵਾਈ ਜੀ ਦਵਾਉਣ, ਕਿਉਂਕਿ ਅੱਜ ਉਹਦਾ ਪ੍ਰੈਕਟੀਕਲ ਸੀ ਤਾਂ ਕਰਕੇ ਲੇਟ ਜਾਇਆ। ਆਪਾਂ ਵੀ ਐਂ ਪੱਕ ਚੱਲ ਫਿਰ ਆ ਕੇ ਦੇਖ। ਹਾਂ ਵੀ ਮਿੱਤਰੋ, ਫਿਰ ਅੱਜ ਚੱਲੇ ਸੀ ਆਪਾਂ ਬਰਨਾਲੇ, ਠੀਕ ਹੈ, ਨਾਲ ਆਪਣੇ ਅਮਨਿੰਦਰ।
ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਵੀ ਆਪਣਾ ਵੀਰ ਥੋੜਾ ਭੜਕਿਆ ਹੋਇਆ ਸੀ ਰਾਹ ਤੋਂ, ਇਹਨੂੰ ਕਹਿੰਦੇ ਵੀ ਸਹੀ ਰਾਹ ਮੁੜਿਆ, ਸਹੀ ਰਾਹ ਮੁੜਿਆ।
ਮੁੜੇ ਬ్రో, ਮੁੜੇ ਆਪਾਂ।
ਹੈਂ? ਹਾਂ ਵਧੀਆ ਹਨਾ, ਜ਼ਿੰਦਗੀ ਬਦਲ ਦੂ ਤੇਰੀ।
ਪੈਰਾਸ਼ੂਟ ਦਿਖਾ ਉੜਦਾ ਹਨਾ,
ਹਾਂ ਦਿਖਾਈ ਦਿਖਾਈ ਪੈਰਾਸ਼ੂਟ ਆ ਮਿੱਤਰੋ,
ਕੈਮਰਾ ਕਿਵੇਂ, ਕੈਮਰਾ ਕਿਵੇਂ ਲੈ ਜੂ ਉਹਦਾ
ਆ ਕਰੀ ਜ਼ੂਮ ਜਿਹਾ ਕਰਕੇ ਦਿਖਾ ਦੇ।
ਪੈਰਾਸ਼ੂਟ ਬਾਬਿਓ। ਉਹ ਜਾਂਦਾ ਈ, ਉਹ ਜਾਂਦਾ ਈ। ਕੀਤੀ ਹੋਇਆ
ਆ ਗਏ ਫਿਰ ਮਿੱਤਰੋ, ਆ ਟਰੈਕਟਰ ਟੁੱਟ ਜੇ ਵੀ ਦਿਖਾਉਣੇ ਨੇ ਗੱਲਬਾਤ। ਗਵਰਨਮੈਂਟ ਹਸਪਤਾਲ ਹਲੇ ਹੈਗਾ ਡਾਕਟਰ, ਮਿਲਾਂਗੇ ਡਾਕਟਰ ਨੂੰ। ਪਰਚੀਆਂ ਦਾ ਕੱਟਣੋਂ ਹਟ ਜਾਂਦੇ ਨੇ। ਚੱਕੋ ਮਿੱਤਰੋ, ਗੱਡੀ ਆਪਣੀ ਖੁੱਲੀ ਹੋਈ ਹੁੰਦੀ ਹੈ। ਗੱਡੀ ਨਾਲ ਨਾਲ ਵਧੀਆ ਨਹੀਂ ਬਣਨੇ, ਉਹ ਕੱਲਾ ਗਾ ਫਿਰ ਕੱਲਾ ਪਤਾ ਵੀ ਲੱਗੂ ਅਗਲੇ ਨੂੰ।
ਮੜ ਘੱਟ
ਗਾਉਣ ਦਾ ਸ਼ੌਂਕ ਵੀ ਹੈ ਜੀ ਮਨਿੰਦਰ ਨੂੰ, ਕਰੋ ਚੈੱਕ ਫਿਰ ਇਹਦਾ ਗਾਇਆ ਗਾਣਾ, ਦੱਸਿਓ ਵੀ ਕਿਵੇਂ ਲੱਗਿਆ।
ਮਿੱਟੀ ਦੇ ਟਿੱਬੇ ਦੇ ਸੱਜੇ ਪਾਸੇ ਟੋਬੇ ਦੇ ਨਾਲੋਂ ਨਾਲ ਨੀ, ਵਿੱਚ ਚਰਾਂਦਾਂ ਦੇ ਭੇਡਾਂ ਜੋ ਚਾਰੇ, ਬਾਬੇ ਤੋਂ ਪੁੱਛੀ ਮੇਰਾ ਹਾਲ ਨੀ। ਸੜਕ ਬੱਲੀ ਤੇਰੇ ਕਮਰੇ ਦੀ ਖਿੜਕੀ ਦੀ ਤਖਤੀ ਤੇ ਲਿਖਿਆ ਏ ਨਾਮ ਮੇਰਾ, ਘੋੜੀ ਵੇਚੀ ਜਿੱਥੇ ਚਾਚੇ ਤੇਰੇ ਨੇ, ਉਹੀ ਆ ਜਾਨੇ ਗਰਾ ਮੇਰਾ। ਤੂੰ ਮੇਰੇ ਰਸਤੇ ਨੂੰ ਤੱਕਦੀ ਹੀ ਰਹਿ ਗਈ, ਉਬਲ ਕੇ ਚਾਹ ਤੇਰੀ ਚੁੱਲ੍ਹੇ 'ਚ ਪੈ ਗਈ। ਮੇਰਾ ਪਤਾ ਤੇਰੀ ਸਹੇਲੀ ਨੂੰ ਪਤਾ ਏ, ਤੂੰ ਤਾਂ ਕਮਲੀਏ ਨੀ ਜੱਕਦੀ ਹੀ ਰਹਿ ਗਈ। ਹਾਰ ਖਾਨੇ ਵਾਲੇ ਮੋੜ ਦੇ ਕੋਲੇ, ਟਾਂਗਾ ਉਡੀਕੇ ਤੂੰ ਬੋਹੜ ਦੇ ਕੋਲੇ। ਆ ਜਾ ਕਦੇ ਮੇਰੀ ਘੋੜੀ ਤੇ ਬਹਿ ਜਾ, ਪਿਆਰ ਨਾਲ ਗੱਲ ਪਿਆਰ ਦੀ ਕਹਿ ਜਾ। ਨੀਂਦ ਤੇ ਚੈਨ ਤਾਂ ਪਹਿਲਾਂ ਹੀ ਤੂੰ ਲੈ ਗਈ, ਜਾਨ ਹੀ ਰਹਿੰਦੀ ਐ ਆ ਵੀ ਤੂੰ ਲੈ ਜਾ। Thanks.
Okay report ਕਰਤਾ ਕੰਮ, ਵਾਹ ਵਧੀਆ ਵਧੀਆ।
ਕਰਤਾ ਕੰਮ ਬਸ,
ਦੱਸਿਓ ਮਿੱਤਰੋ ਕਿਵੇਂ ਲੱਗਿਆ ਤੁਹਾਨੂੰ, ਕਮੈਂਟ ਜ਼ਰੂਰ ਕਰ।
ਉਹ ਰਿਆਜ਼ ਨਹੀਂ ਕੀਤਾ ਹੋਇਆ, ਬਸ ਐਂ ਗਾਤਾ ਸੀਗਾ।
ਕਰਤਾ ਹੂੰ ਵਧੀਆ ਵਧੀਆ ਵਧੀਆ। ਹਾਂ ਵੀ ਮਿੱਤਰੋ, ਫਿਰ ਕਰਮਨ ਨੂੰ ਵੀ ਚੱਕ ਲਿਆ ਸੀ, ਕਰਮਨ ਦਾ ਟਾਈਮ ਹੋ ਗਿਆ ਸੀ, ਬਹੁਤ ਟਾਈਮ ਲੱਗ ਗਿਆ ਸਾਨੂੰ ਮਾੜੇ ਮਾੜੇ
ਬੰਦਾ ਘੈਂਟ ਆ। ਰੰਗ ਕਾਲਾ ਹੋ ਗਿਆ ਬ్రో ਮੇਰਾ, ਕਿਵੇਂ ਲੋਟ ਹੋਊ ਯਾਰ ਇਹ?
ਹੋ ਜੂਗਾ
ਧੁੱਪ ਵਾਲੀ ਪੈਂਦੀ ਹੈ ਨਾ, ਐ ਰੱਖਣਾ।
ਸਮੇਂ ਨਾਲ ਟਾਈਮ। ਮੂਹਰੇ ਦਾ ਧੁੱਪ ਪਊਗੀ, ਵੱਧ ਪਊਗੀ ਸਮਾਂ ਦੀ।
ਚਲੋ ਜੱਟਾਂ ਦੇ ਮੁੰਡੇ ਆ, ਆਪਾਂ ਨੂੰ ਕੀ ਫਰਕ ਪੈਂਦਾ ਹਨਾ।
ਹੂੰ ਹੂੰ ਕੁੜੀਆਂ ਨੂੰ ਹੁੰਦਾ ਰੰਗ ਦਾ, ਮੁੰਡਿਆਂ ਦਾ ਤਾਂ ਰੰਗ ਇਹੀ ਹੁੰਦੇ ਨੇ।
ਉਹ ਤਾਂ ਮੇਕਅਪ ਮੂਕਅਪ ਲਾ ਕੇ ਤਾਂ ਕੁੜੀਆਂ ਦੀ ਹੁਸਨ ਉਹ ਹੁੰਦਾ ਹੁੰਦਾ, ਮਰਦ ਦਾ ਹੁਸਨ ਤਾਂ ਕਮਾਈ ਹੈ, ਹਨਾ?
ਹਾਂ, ਸਹੀ ਗੱਲ ਹੈ।
ਅਰਜਨ ਢਿੱਲੋਂ ਦੀ ਗੱਲ ਆ, ਮੈਂ ਫੈਨ ਆ ਉਹਦਾ ਬਹੁਤ ਵੱਡਾ। ਮਰਦ ਦੀ ਹੁਸਨ ਤਾਂ ਕਮਾਈ ਹੈ।
ਸਹੀ ਗੱਲ ਹੈ। ਫਿਰ ਆ ਗਏ ਸੀ ਮਿੱਤਰੋ ਆਪਾਂ ਰੋਟੀ ਖਾਣ। ਮੈਂ ਤੇ ਮਨਿੰਦਰ ਨੂੰ ਬਹੁਤ ਭੁੱਖ ਲੱਗੀ ਸੀ। ਇੱਧਰ ਸਾਡੇ ਮੋਟੂ ਜੀ ਵੀ ਆ ਗਏ ਨੇ। ਮੋਟੂ, ਖਾ ਲਾ ਰੋਟੀ। ਆ ਆਪਣਾ ਨਵਾਂ ਯਾਰ ਆ ਮੋਟੂ, ਆ ਨਵਾਂ ਯਾਰ ਆਪਣਾ, ਹੱਥ ਮਿਲਿਆ ਯਾਰ, ਕਿਆ ਬਾਤ ਹੈ। ਆਇਆ ਮਿੱਤਰੋ,
ਨਾਲ ਹੀ ਰਹਿਣਾ ਹੁਣ।
ਠੀਕ ਹੈ। ਵਿਆਹ ਇਹਨੂੰ ਨਾਲ ਰੱਖਣਾ ਮੋਟੂ।
ਵਿਆਹ ਕੀ ਉਮਰਾਂ ਦੀ ਲਿਹਾਜ਼ ਆਪਣੀ।
ਆਹ ਹਾਏ, ਉਹ ਉਮਰਾਂ ਦੀਆਂ ਲਿਹਾਜ਼ਾਂ।
ਹੋਰ ਆਪਾਂ ਦਿਲਦਾਰ ਬੰਦੇ ਆ।
ਰੋਟੀ ਮਿੱਤਰੋ ਨਾਲ ਅਸੀਂ ਗੰਢਾ ਲੈ ਲਿਆ ਸੀ ਥੋੜਾ ਥੋੜਾ ਚਾਰ, ਕਿਆ ਬਾਤ ਹੈ। ਥੋੜਾ ਨਹੀਂ, ਦੇਖ ਲਓ, ਬਾਕੀ ਤੜਕੇ ਚੋਂ ਲੈਤਾ ਆ, ਤਾਂ ਹੀ ਵਿੱਚ ਲਸਣ ਵੀ ਆ।
ਤੜਕੇ 'ਚ ਗੰਡਾ
ਦੇਖੋ, ਤੜਕਾ ਚੀਰਿਆ ਪਿਆ ਸੀ, ਉਹ ਚੋਂ ਲੈ ਲਿਆ।
ਤੜਕਾ ਚੜਾ।
ਫਿਰ ਮੁੜ ਕੇ ਰੋਟੀ ਰੋਟੀ ਖਾ ਕੇ ਮਿੱਤਰੋ ਫਿਰ ਅਸੀਂ ਹੋ ਗਏ ਸੀ ਕੱਖਾਂ ਬਣੀ ਨੂੰ। ਦਿਨ ਹਾਲੇ ਖੜਾ ਸੂਰਜ ਹੈ।
ਦੱਸ ਵੀ ਮਨਿੰਦਰ ਕੰਮ ਕਰਦਾ, ਦੱਸ ਵੀ ਮਨਿੰਦਰ ਨੇ ਕੱਖ ਵਢਾਇਆ,
ਹਾਂ, ਮਨਿੰਦਰ ਨੇ ਕੱਖ ਵਢਾਇਆ, ਨਾਲੇ ਆਹ ਵੀ ਦਿਖਾ ਦੇ ਉਂਗਲ ਜੀ,
ਉਂਗਲ ਵਢਾ ਲਈ।
ਨਾਲੇ ਉਂਗਲ ਤੇ ਦਾਤੀ ਮਰਵਾ ਲਈ। ਕੱਖ ਤਾਂ ਵਢਾਏ ਆ, ਜਿਹੜੀ ਗੱਲ ਹੈ, ਇਹ 'ਚ ਕੋਈ ਸ਼ੱਕ ਨਹੀਂ।
ਇਹ ਕੰਮ ਬਹੁਤ ਵਧੀਆ ਕਰਦਾ ਬੰਦਾ।
ਬਾਕੀ ਆਹ ਦੇਖੋ ਸਾਡਾ ਕਰਮਨ, ਹਾਲੇ ਪੋਤੇ ਕੋਟ ਤੇਰੇ ਨਹੀਂ ਆ ਸਕਦਾ।
ਕਹਿੰਦੇ ਰੇਹੜੀ ਵਾਲਾ ਕੋਟ ਆਉਣ ਲੱਗ ਗਿਆ, ਉਦੋਂ ਔਖਾ ਹੋ ਜੂ ਕੰਮ।
ਹਾਂ, ਆਇਆ ਬਈ ਕਹਾਣੀ ਆ ਪਾਈਏ। ਫਿਰ ਅਸੀਂ ਵਿਆਹ ਵਾਲਿਆਂ ਦੇ ਫੇਰ ਦੁਬਾਰੇ ਗੇੜਾ ਦੇਣਾ ਜਾ ਕੇ। ਪੈ ਜਾਣਗੇ ਇੱਕ ਜੀ, ਹਨਾ?
ਪੈ ਜਾਣਗੇ।
ਤਾਂ ਫਿਰ ਵੱਢਣੇ ਆਪਾਂ ਇੱਕ ਤਿੰਨ ਪੰਡਾ ਵੱਢਦੇ ਹੁੰਦੇ ਆ, ਮੈਂ ਵੱਢ ਲੂੰਗਾ ਫਿਰ ਨਾ।
ਹੋਰ ਵੱਢਣੇ ਆ, ਵੱਢ ਦਿੰਦੇ ਆ।
ਮਿੱਤਰੋ, ਫਿਰ ਹੋ ਗਿਆ ਸੀ ਟਾਈਮ, ਵੱਜ ਗਏ ਸੀ 5:30, 5:45 ਹੋਣ ਵਾਲੇ ਸੀ।
ਘਰੇ ਜਾਣ ਦਾ ਟਾਈਮ ਹੋ ਗਿਆ, ਮੁੰਡੇ ਨੇ ਤਾਸ਼ ਖੇਡਣੀ ਹੈ।
ਘਰੇ ਜਾਣ ਦਾ ਹੋ ਗਿਆ। ਮਨਿੰਦਰ ਕਹਿੰਦਾ ਟਾਈਮ, ਮੁੰਡਾ ਕਹਿੰਦਾ ਮੈਂ ਤਾਂਸ ਬਣਾਦਾ, ਕਹਿੰਦਾ ਮੈਨੂੰ ਫਿਰ ਨੀਂਦ ਨਹੀਂ ਆਉਣੀ ਜੇ ਮੈਂ ਤਾਂਸ ਨਾ ਖੇਡੀ। ਮੈਂ ਤਾਂ ਇਹਨੂੰ ਕਿਹਾ ਵੀ ਆਹ ਉਮਰ ਮਿੱਤਰੋ ਵੀ ਆਹ ਯਾਰ ਵਧੀਆ ਥਾਵੇਂ ਲਾ ਲਓਗੇ, ਪਿਛਲਾ ਟਾਈਮ ਵਧੀਆ ਲੰਘ ਜਾਣਾ ਨਾ, ਕਿਸੇ ਜੌਬ ਜੂਬ ਤੇ ਅੜਕ ਗਏ ਕੋਈ ਹੋਰ ਆ।
ਸਹੀ ਗੱਲ ਆ, ਸਹੀ ਗੱਲ
ਠੀਕ ਹੈ, ਵੀ ਜੇ ਆ ਤਾਂਸ਼ਾਂ ਖੇਡੀਏ ਫਿਰ ਬਾਅਦ ਚ ਕਹੀ ਖਰਪਿਆਂ ਨਾਲ ਖੇਡਣਾ ਪੈਂਦਾ।
ਆ। ਵੈਸੇ ਹੱਥ ਨੇ ਜੀ
ਬਾਕੀ ਆਪਾਂ ਤਾਂ ਖੇਡ ਹੀ ਰਹੇ, ਠੀਕ ਹੈ। ਬਾਕੀ ਆ ਪਰਨਾ ਦੇਖੋ, ਪਰਨਾ ਚ ਸੈੱਟ ਨਹੀਂ ਬੰਨਿਆ ਗਿਆ, ਉਵੇਂ ਆ ਗਏ ਹੈਂ।
ਪਹਿਲਾਂ ਨਾ ਬ్రో, ਜੱਟ ਲਾਈਫ ਹੈ, ਜੱਟ ਲਾਈਫ ਏਦਾਂ ਹੀ ਹੁੰਦੀ ਆ।
ਹੋਰ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਪਰਨਾ ਸੈੱਟ ਕਰ ਲੈ, ਇਹਨੇ ਨਹੀਂ ਕਰਨ ਦਿੱਤਾ। ਜੇ ਤੂੰ ਮਾੜਾ ਜਿਹਾ ਕਹਿ ਦਿੰਦਾ ਵੀ ਕਰ ਲੈ, ਫਿਰ ਮੈਂ ਕਰ ਲੈਂਦਾ। ਇਹ ਕਹਿੰਦਾ ਨਾ ਠੀਕ ਆ।
ਮੈਂ ਜਾਣ ਕੇ ਨਹੀਂ ਕਰਨ ਦਿੱਤਾ, ਜਾਣ ਕੇ ਨਹੀਂ ਕਰਨ ਦਿੱਤਾ ਮੈਂ ਵੀ ਲੇਟ ਕਰਾਊਗਾ, ਵੀ 7 ਵਜੇ ਆ ਜਾਊਗਾ।
ਉਹ ਮੈਂ ਕਿਹਾ ਮੈਂ ਘਰੇ ਜਾਊਂਗਾ ਹੈਂ। ਹੋਰ ਮੈਂ ਕਹਿੰਦਾ, ਮੈਂ ਕਿਹਾ ਤੁਹਾਡੇ ਘਰੇ ਵੀ ਜਾਊਂਗਾ, ਮੈਂ ਕਿਹਾ ਅਗਲਾ ਕਹੂਗਾ ਐਂ। ਇਹ ਕਹਿੰਦਾ ਹੋਰ ਯਾਰ ਆਇਆ ਬਈ, ਇਹ ਪੂਰਾ ਵਧੀਆ ਰਿਹਾ ਦਿਨ, ਦੱਸ ਕੇ ਮੇਰੇ ਇਧਰ
ਪੂਰਾ ਓਕੇ ਬ్రో, ਬਹੁਤ ਜੀ ਲੱਗਿਆ, ਬਾਹਲਾ ਜੀ ਲੱਗਿਆ ਅੱਜ ਦਾ ਤੁਹਾਡੇ ਨਾਲ ਵੀਰੇ, ਜੀ ਲੱਗ ਗਿਆ ਨਾ, ਦਿਲ ਮਿਲ ਗਏ ਨਾ ਇੱਥੇ,
ਹੈਂ। ਅਸੀਂ ਤਾਂ ਹੀ ਲਵਾਉਣੇ ਆ ਫਿਰ, ਅਸੀਂ ਤਾਂ ਫਿਰ ਐਂ ਲਵਾਉਣੇ, ਤੈਨੂੰ ਦੱਸਿਆ ਯਾਰ।
ਜਿੱਥੇ ਭਾਈਆਂ ਦੇ ਦਿਲ ਮਿਲ ਜਾਂਦੇ ਆ ਬ్రో, ਫਿਰ ਜੀ ਲੱਗ ਜਾਂਦਾ।
ਮਿੱਤਰੋ ਹੁਣ ਫਿਰ ਮੁੱਛ ਖੜੀ ਕਰਨ ਨੂੰ ਵੀ ਵੱਧ ਜੀ ਨਹੀਂ ਕਰਦਾ ਨਾ, ਕਿਉਂਕਿ ਬਸ ਐ ਹਾਂ ਵਿਆਹ ਵਿਆਹ ਜੀ ਚੌ ਹੁੰਦਾ ਸਾਨੂੰ ਐਡਾ ਨਹੀਂ ਯਾਰ, ਜੇ ਮੈਂ ਕਿਹਾ ਵਿੱਚ ਬੰਦੇ ਨੂੰ ਸ਼ੌਂਕ ਹੁੰਦਾ ਸ਼ਕੀਨੀ ਦਾ ਸਾਨੂੰ।
ਮੇਰੇ ਤਾਂ ਮੁੱਛਾਂ ਹੀ ਨਹੀਂ ਆਈਆਂ ਜੀ, ਮੇਰੇ ਕਦੋਂ ਆਉਣਗੀਆਂ? ਇੱਕ ਬੱਬੂ ਮਾਨ ਦਾ ਫੈਨ ਆ ਮੈਂ, ਲੰਮੇ ਵਾਲ ਦੇਖੋ ਐ
ਹਾਂ, ਦੇਖਿਆ ਗੇਟਾਂ ਤੇ ਫੋਟੋਆਂ ਲੱਗੀਆਂ।
ਹੈ, ਦੇਖਿਆ ਸੀਗੀਆਂ।
ਹਾਂ।
ਬੱਬੂ ਮਾਨ, ਬੱਬੂ ਮਾਨ ਹੀ ਹੋਈ ਪਈ ਐ।
ਕੱਟੜਾ ਕੱਟੜ
ਤੇਰਾ ਉਸਤਾਦ ਆ ਨਾ ਉਹ।
ਉਹੀ ਫੋਲੋ ਕਰਦਾ, ਮੈਨੂੰ ਵਧੀਆ ਲੱਗਦਾ ਜਦੋਂ ਉਹਨੂੰ ਲੋਕ ਗਾਲਾਂ ਕੱਢੀ ਜਾਂਦੇ ਤਾਂ ਉਹ ਮੈਨੂੰ ਐ ਲੱਗਦਾ ਹੁੰਦਾ ਵੀ ਮੈਨੂੰ ਆਪਾਂ ਤਾਂ ਕੁਝ ਵੀ ਨਹੀਂ ਜਦੋਂ।
ਮੈਨੂੰ ਉਹਦੇ ਤਾਂ ਯਾਰ ਜੀ ਕਰਦਾ ਫੈਰ ਮਾਰੀ ਹੈ ਨਾ।
ਹਾਂ ਹਾਂ ਹਾਂ, ਮੈਂ ਉਹ ਕਹਿਣਾ।
ਮੈਂ ਵੀ ਫੈਨ ਆ ਉਹਦਾ, ਵਿੱਚ ਵਿੱਚ ਤੁਹਾਨੂੰ ਦੱਸਿਆ ਹੀ ਨਹੀਂ ਹੈਗਾ ਬਸ।
ਹਾਂ, ਨਹੀਂ ਵਧੀਆ ਯਾਰ।
ਬਾਈ ਜੀ, ਮਿਲਦੇ ਆ ਕੱਲ ਨੂੰ।
ਚੰਗਾ ਜੀ, ਓਕੇ ਜੀ, ਠੀਕ ਆ।
ਓਕੇ ਜੀ,
ਆ ਜੀ ਉੱਤੇ ਕੜਾਈ ਤੇ ਕਰਾਂਗੇ ਪੂਰੀ ਰੌਣਕ ਲਾਵਾਂਗੇ।
ਆਵਾਂਗੇ ਆਵਾਂਗੇ, ਤੁਹਾਡੇ ਨਾਲ ਹੀ ਜਾਣਾ ਤੁਹਾਡੇ।
ਹਾਂ ਚੰਗਾ, ਬਾਏ।
ਸਤਿ ਸ਼੍ਰੀ ਅਕਾਲ ਤਾਇਆ।
ਹੁਣ ਖਾਣੇ ਮਿੱਤਰੋ ਅਸੀਂ ਖਾਣਾ। ਖਾਣਾ ਕਿੱਥੇ ਫੜਾਉਂਗੇ ਸਾਨੂੰ ਐਂ ਦੱਸੋ ਯਾਰ। ਸੀਪੂ ਕਿੱਥੇ ਫੜਾਉਂਗੇ ਖਾਣਾ ਫਿਰ?
ਹਾਂਜੀ
ਖਾਣਾ ਕਿੱਥੇ ਖਵਾਉਂਗੇ ਸਾਨੂੰ?
ਖਾਲਸਾ ਜੀ, ਜਿੱਥੇ ਤੁਸੀਂ ਕਹੋ,
ਹਾਂ, ਹਨੇਰਾ ਹੋ ਗਿਆ ਮਿੱਤਰੋ ਬਸ।
ਸਪੈਸ਼ਲੀ ਕਦਰ ਕਰਦੇ ਨਾ।
ਰਸ ਰਸਗੁੱਲੇ ਬਣ ਚੁੱਕੇ ਨੇ ਮਿੱਤਰੋ। ਮਿੱਠਾ ਆਪਣਾ ਚੱਲ ਚੱਕੋ ਮਿੱਤਰੋ, ਰੋਟੀ ਲਿਆਓ ਹੁਣ ਅਸੀਂ ਪੂਰੀ ਰੋਟੀ ਖਾਈਏ ਫਿਰ। ਚੱਕੋ ਵੀ ਮਿੱਤਰੋ, ਸਾਡੀ ਸਬਜ਼ੀ ਤਿਆਰ ਆ। ਸੀਪੂ ਜੀ ਸਾਡੇ ਰੋਟੀ ਨੂੰ ਜਿਵੇਂ ਕਿਹਾ ਸੀ ਤੁਹਾਨੂੰ, ਤੇ ਸਾਡੇ ਕਰਮਨ ਜੀ ਉੱਥੇ ਬਹਿ ਕੇ ਖਾਣਗੇ। ਬਸ ਦੋ ਦੋ ਰੋਟੀਆਂ ਵਾਧੂ ਨੇ ਜੀ। ਪਾਣੀ ਲਿਆ ਦਿਓ ਸੀਪੂ ਜੀ, ਇੱਕ ਚਾਰ ਲਿਆ ਦਿਓ ਬਸ ਕੋਈ ਚੀਜ਼
ਮਿਰਚ ਬਾਹਲੀ ਚਾਰ ਖਾਵੇਂਗਾ।
ਤਾਈਓ ਤਾਂ ਖਾਊਂਗਾ।
ਮਿਰਚ ਤਾਂ ਊਂ ਬਾਹਲੀ ਹੈ।
ਮਿਰਚ ਕਰਕੇ ਫਿਰ ਚਾਰ ਨੂੰ ਨਿੰਬੂ ਦਾ ਲੈ ਲਾਂਗੇ। ਹਾਂਜੀ ਚਾਚਾ ਜੀ, ਟਾਈਮ ਕੀ ਨਾ ਕਰ ਕਿੰਨਾ ਕੁ ਹੋ ਗਿਆ ਚਾਚਾ ਟਾਈਮ ਹੁਣ? 9 ਵੱਜ ਗਏ ਮਿੱਤਰੋ, 9:30 ਜੀ।
ਨਾ ਨਾ, 9:30।
ਲੜੀਆਂ ਦਾ ਕੰਮ ਸਾਡਾ ਕੰਮ ਚੱਲ ਰਿਹਾ ਪੂਰਾ ਜ਼ੋਰਾਂ ਤੇ ਜੀ।
ਹਾਂ ਠੀਕ ਆ ਬਾਈ, ਠੀਕ ਹੈ।
ਹੋਰ ਜੀ ਕਾਇਮ ਹੋ ਜੀ ਖਾਲਸਾ ਜੀ?
ਹਾਂ ਜਮਾਂ ਬਾਈ, ਚੜ੍ਹਦੀ ਕਲਾ।
ਖਾਲਸਿਆਂ ਦੀ ਡਿਊਟੀ ਲੱਗ ਗਈ ਮਿੱਤਰੋ, ਫਿਰ ਤੁਹਾਨੂੰ ਪਤਾ ਹੀ ਹੈ ਜਿੱਥੇ ਖਾਲਸਿਆਂ ਦਾ ਹੱਥ ਫਿਰ ਜੂ।
ਜਿੱਥੇ ਖਾਲਸਾ ਦਾ ਹੱਥ ਫਿਰ ਜੇ।
ਆਏ ਹਾਏ ਹਾਏ ਹਾਏ। ਹਾਂ ਦਿਖਾਵਾਂਗੇ ਤੁਹਾਨੂੰ ਜਗਮਗਾ ਜਗਮਗ ਜਗਮਗ ਹੁੰਦੀ।
ਮੈਂ ਜਗਮਗ ਜਗਮਗ ਹੀ ਕਰ ਦਾਂਗੇ। ਇਹ ਕਿਹੜਾ ਦਿਨ ਭਾਈ ਰੋਜ਼ ਰੋਜ਼ ਆਉਂਦੇ ਨੇ।
ਆਏ ਹਾਏ ਹਾਏ ਹਾਏ
ਇਹਦਾ ਹੁਣ ਦੇਖੀ, 10 ਦਿਨ ਪਹਿਲਾਂ ਪਾਤੀ, 10 ਦਿਨ ਮਗਰੋਂ ਲਾਹਾਂਗੇ।
ਆਏ ਹਾਏ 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 ਹਾਏ, ਪਤਾ ਲੱਗੇ।
ਸਾਰਾ ਦੀਵਾਲੀ, ਸਾਰਾ ਦੀਵਾਲੀ ਸਾਧ ਦੀ ਅੱਠੋਂ ਪਾ ਬਸੰਤ, ਇਹ ਤਾਂ ਉਹ ਗੱਲ ਆ।
ਹਾਂ ਉਹ ਕੰਮ ਆ ਬਾਈ।
ਬਾਕੀ ਛੋਟਾ ਮੈਂਬਰ ਆ ਗਿਆ ਨਿੱਕਾ,
ਹਾਂਜੀ
ਨਿੱਕਾ ਧਾਲੀਵਾਲ ਜੀ।
ਹਾਂ
ਨਿੱਕਾ ਢਾਲੀ ਵਾਲੇ।
ਹਾਂ, ਚਾਹ ਪੀਓ ਮਿੱਤਰੋ। ਆਏ ਆ ਤੁਹਾਨੂੰ ਦਿਖਾਵਾਂਗੇ ਉਹ ਤੋਂ ਬਾਅਦ ਸਾਰੀ ਪੂਰੀ ਕਿਆ ਬਾਤਾਂ ਹੀ
ਆ ਅੰਦਰ ਅੰਦਰ ਨਿਗਾਹ ਮਰਾਓ ਜੀ, ਆ ਪੈਗ ਲਾਉਣ ਦੋ।
ਨਿਗਾਹ ਤੇ ਉਹਤੇ ਵੀ ਮਰਵਾਉਣੇ। ਤੇ ਬਾਕੀ ਆਹ ਦੇਖਿਓ ਦਰਖਤਾਂ ਦੇ ਜਦੋਂ ਐ ਸਿੱਟੀ ਉੱਤੇ ਦਰਖਤਾਂ ਦੇ
ਆ ਕੀ ਬਾਤ ਆ।
ਪੂਰੀ ਬਣਾਵਾਂਗੇ ਯਾਰ, ਬਣਾਵਾਂਗੇ, ਬਣੇ ਤੋਂ ਬਣੂ, ਬਣੇ ਤੋਂ।
ਆ ਦੇਖੀ ਮਣੀ, ਉਹ ਮਣੀ ਆ ਦੇਖ ਮਣੀ ਜੀ।
ਮਣੀ ਯਾਰ ਉੱਧਰ ਗੱਲ ਸੁਣ ਯਾਰ, ਵਿਆਹ ਵਾਲਾ ਮਣੀ ਯਾਰ।
ਪਹਿਲਾਂ ਫੇਰ ਹੀ ਪਤਾ ਲੱਗੂ। ਬਸ ਜੀ ਬਸ, ਉੱਪਰ ਆਏ ਥੋੜਾ।
ਆਹ ਦੇਖੋ ਜੀ, ਵਿਆਹ ਵਾਲਾ ਮੁੰਡਾ ਫਿਰ ਸੁਣਦਾ ਨਹੀਂ ਸਾਡੀ ਜਿਹੜੀ ਗੱਲ ਆ।
ਉਹ ਵਿਆਹ ਵਾਲਾ ਮੁੰਡਾ ਨੱਚਦਾ ਫਿਰੇ ਇੱਥੇ, ਵਿਆਹ ਵਾਲਾ ਮੁੰਡਾ ਲੜੀਆਂ ਲਾਉਂਦਾ ਫਿਰੇ।
ਹਾਂ ਉਹ ਕੰਮ ਆ ਜੀ, ਇੱਥੇ ਲੜੀਆਂ ਆਪਦੇ ਵਿਆਹ ਦਾ ਇੰਨਾ ਚਾਅ ਆ ਜੀ। ਨਹੀਂ ਨਹੀਂ
ਮੜਾ ਇਹਨੂੰ ਕਰ।
ਨਹੀਂ, ਵਿਆਹ ਵਾਲੇ ਮੁੰਡੇ ਨੂੰ ਇੰਨਾ ਚਾਅ ਆ ਜੀ, ਆਪ ਲੜੀਆਂ ਦੇਖੋ, ਆਪ ਜਗਮਗ ਜਾ।
ਜੀ ਹੁਣ ਤਾਂ ਹੋ ਗਈ।
ਹਾਂ ਇਹ ਲੜੀਆਂ ਲਾਉਂਦਾ ਬਾਈ।
ਇੱਥੇ ਗੱਡ ਦਾ ਝੰਡਾ ਹੁਣ ਗੱਡ ਦਾ ਆ ਜਾ ਕਰਾਂ।
ਇੱਧਰ ਵੀ ਤੁਹਾਨੂੰ ਦਿਖਾਉਣੇ ਆ, ਲਾਈਟਾਂ ਵੀ ਖਾਲਸੇ ਨਹੀਂ ਲਾਈਆਂ ਨੇ ਜੀ। ਉੱਧਰ ਵੀ ਜੀ ਡੈਕੋਰੇਸ਼ਨ।